ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਜੀ ਦੇ ਬੁੱਤ ਦਾ ਦੂਸਰੀ ਵਾਰ ਸ਼ਰਾਰਤੀ ਅਨਸਰਾਂ ਵੱਲੋਂ ਅਪਮਾਨ ਕਰਨ ਤੋਂ ਬਾਅਦ ਬਾਬਾ ਸਾਹਿਬ ਜੀ ਨੂੰ ਮੰਨਣ ਵਾਲੇ ਪੈਰੋਕਾਰਾਂ ਵੱਲੋਂ ਦਿੱਤਾ ਜਾ ਰਿਹਾ ਧਰਨਾ ਅਜੇ ਵੀ ਜਾਰੀ ਹੈ, ਜਿਸ ਦੇ ਤਹਿਤ ਦਿੱਤੇ ਜਾ ਰਹੇ ਧਰਨੇ ਵਿੱਚ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ, ਜਿੱਥੇ ਉਹਨਾਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਇਸ ਤੋਂ ਉਪਰੰਤ ਉਹਨਾਂ ਨਗਰ ਕੌਂਸਲ ਫਿਲੌਰ ਵਿਖੇ ਜਾ ਕੇ ਵੀ ਉੱਚ ਅਧਿਕਾਰੀਆਂ ਨੂੰ ਬੁਲਾ ਕੇ ਬਾਬਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਕੀਤੀ ਤੇ ਕਿਹਾ ਕਿ ਬਾਬਾ ਸਾਹਿਬ ਜੀ ਦੇ ਬੁੱਤ ਦੇ ਆਲੇ ਦੁਆਲੇ ਵਧੀਆ ਢੰਗ ਨਾਲ ਨਵੀਨੀਕਰਨ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੰਚਾਇਤ ਤੋਂ ਬਾਬਾ ਸਾਹਿਬ ਜੀ ਦੇ ਬੁੱਤ ਦੀ ਦੇਖਭਾਲ ਦੀ ਜ਼ਿੰਮੇਵਾਰੀ ਲੈ ਕੇ ਪ੍ਰਸ਼ਾਸਨ ਦੇ ਹੱਥ ਦਿੱਤੀ ਜਾਵੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਉੱਥੇ ਨੰਬਰ ਇੱਕ ਪ੍ਰਸ਼ਾਸਨ ਨੂੰ ਜ਼ਰੂਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਰਿਪੇਅਰ ਸਪੇਅਰ ਜੋ ਵੀ ਉੱਥੇ ਹੋਣੇ ਵਾਲਾ ਕੰਮ ਹੈ, ਉਹ ਚੌਵੀ ਅਠਤਾਲੀ ਘੰਟਿਆਂ ਦਾ ਬਹੁਤ ਲੰਬਾ ਕੰਮ ਨਹੀਂ ਆ। ਉਹਨੂੰ ਪਿੰਡ ਵਾਲਿਆਂ ਦੇ ਹੱਥ ਤੇ ਨਹੀਂ ਛੱਡ ਕੇ ਆਮ ਲੋਕਾਂ ਦੇ ਪ੍ਰਸ਼ਾਸਨ ਨੂੰ ਆਪਣੇ ਹੱਥ 'ਚ ਲੈ ਕੇ ਉਹਨੂੰ ਜਲਦੀ ਨਿਪਟਾਉਣਾ ਚਾਹੀਦਾ ਆ। ਔਰ ਦੂਸਰਾ, ਜਿਹੜੇ ਉੱਥੇ ਲੋਕ ਬੈਠੇ ਨੇ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਵਾਲੇ ਲੋਕ ਨੇ, ਮੈਂ ਉਹਨਾਂ ਕੋਲ ਗਿਆ, ਮੈਂ ਸਾਰਿਆਂ ਨੂੰ ਫਤਿਹ ਬੁਲਾ ਕੇ ਆਇਆ ਦਰੀ ਤੇ ਬੈਠਿਆਂ ਨੂੰ। ਔਰ ਜਿੱਦਾਂ ਉਹ ਜੈ ਜੈਕਾਰ ਕਰਦੇ ਸੀ, ਮੈਂ ਬਤੌਰ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਮੈਂ ਖੁਦ ਉੱਥੇ ਜੈ ਜੈਕਾਰ ਕਰਕੇ ਆਇਆ। ਦੇਖੋ, ਇੱਕ ਪਿੰਡ ਦੇ ਵਿੱਚ ਦੋ ਵਾਰੀ ਘਟਨਾ ਘਟ ਜਾਣੀ, ਜੇ ਆਪਾਂ ਕੈਨੇਡਾ ਅਮਰੀਕਾ ਦੇ ਵਿੱਚ ਦੋਸ਼ੀ ਨੂੰ ਲੱਭ ਰਹੇ ਆ ਤਾਂ ਸਾਨੂੰ ਨੰਗਲ ਪਿੰਡ ਚੋਂ ਵੀ ਕੋਈ ਦੋਸ਼ੀ ਲੱਭ ਲੈਣਾ ਚਾਹੀਦਾ, ਕੋਈ ਮਿਲਿਆ ਗਿਲਿਆ ਤਾਂ ਨਹੀਂ ਵਿੱਚ ਹੈਗਾ।
ਸਰ, ਇਸ ਤੋਂ ਇਲਾਵਾ ਪ੍ਰਸ਼ਾਸਨ ਦਾ ਕੀ ਰੋਲ ਹੈ? ਤੁਹਾਨੂੰ ਡਿਪਟੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ, ਐਸਐਸਪੀ ਸਾਹਿਬ ਨੇ ਰਿਪੋਰਟ ਦਿੱਤੀ ਹੋਣੀ ਹੈ।
ਮੈਂ ਐਸਡੀਐਮ ਸਾਹਿਬ ਨੇ, ਮਾਨਯੋਗ ਡੀਐਸਪੀ ਸਾਹਿਬ ਨੇ ਔਰ ਇਹਨਾਂ ਤੋਂ ਪਹਿਲਾਂ ਮੇਰੀ ਮਾਨਯੋਗ ਐਸਐਸਪੀ ਸਾਹਿਬ ਨਾਲ ਦਿਹਾਤੀ ਨਾਲ ਲੰਬੀ ਗੱਲਬਾਤ ਹੋਈ ਆ। ਔਰ ਮੈਨੂੰ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਇਸ ਗੱਲ ਤੇ ਬਕਾਇਦਾ ਉਹਨਾਂ ਦੀ ਰਿਪੋਰਟ ਵੀ ਸਾਰੀ ਲਈ ਆ, ਸੁਣੀ ਆ, ਜਿਹੜੀ ਮੈਂ ਰੱਖਾਂ ਤਾਂ ਉਹਨੂੰ ਚਾਹੀ ਚੰਗਾ ਲੱਗਦਾ, ਕਿਉਂਕਿ ਉਹ ਡਿਪਾਰਟਮੈਂਟ ਦੀ ਰਿਪੋਰਟ ਰਿਪੋਰਟ ਹੈ, ਉਹ ਡਿਪਾਰਟਮੈਂਟ ਹੀ ਰੱਖੇਗਾ। ਪਰ ਮੈਂ ਇਸ ਗੱਲ ਦਾ ਭਰੋਸਾ ਸਮੁੱਚੇ ਅੰਬੇਡਕਰੀਆਂ ਨੂੰ, ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਨੂੰ, ਸਮੁੱਚੇ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਿਆਂ ਨੂੰ ਇਹ ਦਵਾਉਣਾ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਏਗਾ। ਔਰ ਮੈਨੂੰ ਇਹ ਉਮੀਦ ਹੈ ਤਿੰਨ ਤੋਂ ਲੈ ਕੇ ਪੰਜ ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਜੇਲ੍ਹਾਂ 'ਚ ਨਜ਼ਰ ਆਉਣਗੇ। ਇਸ ਗੱਲ ਦਾ ਮੈਂ ਭਰੋਸਾ ਦਵਾਉਣਾ ਹੈ।
ਸਰ, ਇਹ ਲਈ ਇਹ ਲਈ ਕੀ ਕਾਰਵਾਈ ਕੀਤੀ ਜਾਵੇ ਸਰ? ਇਹਨਾਂ ਦੇ ਜਿਹੜੀ ਸਟੈਚੂ ਦੇ ਉੱਪਰ ਅੱਗੇ ਤੋਂ ਇਦਾਂ ਦੀ ਕਾਰਵਾਈਆਂ ਨਾ ਹੋਣ, ਉਹਦੇ ਲਈ ਕੋਈ ਸੁਝਾਅ ਤੁਸੀਂ ਡਿਪਾਰਟ ਇਹਨਾਂ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ?
ਦੇਖੋ, ਇਹਦੇ ਵਿੱਚ ਜਿੱਦਾਂ ਫਿਲੌਰ ਸਬ ਡਿਵੀਜ਼ਨ ਹੈ, ਇੱਥੇ ਡੀਐਸਪੀ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਨੇ ਕਿ ਉਨੱਤੀ ਸਟੈਚੂਜ਼ ਜਿਹੜੇ ਹੈਗੇ ਆ ਉਹ ਸਬ ਡਿਵੀਜ਼ਨ ਦੇ ਵਿੱਚ ਨੇ। ਔਰ ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ ਦਿਹਾਤੀ ਨੂੰ, ਉਹਨਾਂ ਨੇ ਕਿਹਾ ਕਿ ਇਕਸਠ ਮੇਰੇ ਅੰਡਰ ਮੇਰੇ ਡਿਸਟ੍ਰਿਕਟ ਦੇ ਵਿੱਚ ਨੇ। ਔਰ ਜਿਹੜੀ ਪੂਰੀ ਰੇਂਜ ਹੈਗੀ ਆ, ਇਹ ਜਲੰਧਰ ਜਿਹੜੀ ਰੇਂਜ ਹੈ, ਲਗਭਗ ਤਿੰਨ ਸੌ ਦੇ ਲਗਭਗ ਸਟੈਚੂ ਜਿਹੜੇ ਇੱਥੇ ਲੱਗੇ ਹੋਏ ਨੇ। ਔਰ ਇਹਨਾਂ ਸਟੈਚੂ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਸੁਝਾਅ ਦਿੱਤਾ ਆ ਕਿ ਜਦੋਂ ਛੋਟੇ ਹੁੰਦੇ ਸੀ ਤਾਂ ਕਾਲੇ ਕੱਛਿਆਂ ਦਾ ਯੁੱਗ ਹੁੰਦਾ ਸੀਗਾ, ਤਾਂ ਪਿੰਡਾਂ 'ਚ ਠੀਕਰੀ ਪਹਿਰੇ ਲੱਗਦੇ ਸੀ। ਤੇ ਅੱਜ ਜੇ ਵਿਦੇਸ਼ੀ ਸ਼ਕਤੀਆਂ ਦੇ ਦਮ ਤੇ ਇੱਕ ਨਕਲੀ ਸਿੱਖ ਬਣ ਕੇ ਔਰ ਨਕਲੀ ਖਾਲਿਸਤਾਨੀ ਬਣ ਕੇ ਇਹ ਤਾਰਾ ਮਾਰ ਰਿਹਾ, ਤਾਂ ਕੋਈ ਗੱਲ ਨਹੀਂ, ਤਾਰਾ ਮਾਰਨ ਦੇ ਉੱਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਆ, ਇਹਨਾਂ ਦੀਆਂ ਵੀ ਇੱਕ ਠੀਕਰੀ ਜਿਹੜੀਆਂ ਟੀਮਾਂ ਆ, ਜਿਹੜੇ ਵਲੰਟੀਅਰ ਟੀਮਾਂ ਆ, ਤਾਂ ਉਹ ਜ਼ਰੂਰ ਉਹਨਾਂ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕੀਤੀ ਆ, ਮੈਂ ਲੋਕਲ ਸਬ ਡਿਵੀਜ਼ਨ ਨੂੰ ਵੀ ਇਹ ਬੇਨਤੀ ਕੀਤੀ।
ਕੀ ਗੜੀ ਸਾਹਿਬ, ਇੱਕ ਕਮੇਟੀ ਨਹੀਂ ਬਣਨੀ ਚਾਹੀਦੀ ਵੀ ਜਿੱਦਾਂ ਜਿਹਦਾ ਦਿਲ ਕਰਦਾ ਵੀ ਉਹ ਸਟੈਚੂ ਲਾ ਦਿੰਦਾ, ਵੀ ਇੱਕ ਕਮੇਟੀ ਦਾ ਗਠਨ ਹੋਣਾ ਚਾਹੀਦਾ ਤਾਂ ਕਿ ਪਿੰਡਾਂ 'ਚ ਇੱਦਾਂ ਦਾ ਮਾਹੌਲ ਨਾ ਖਰਾਬ ਹੋਵੇ?
ਸਰ, ਲੋਕਲ ਪੰਚ ਨੇ ਪੰਚ।
ਦੇਖੋ, ਇਹ ਬਿਲਕੁਲ ਤੁਹਾਡੀ ਅੱਜ ਗੱਲ ਜਿਹੜੀ ਨਿਕਲ ਕੇ ਆਈ ਆ ਔਰ ਮੈਂ ਇਹਨੂੰ ਬਕਾਇਦਾ ਤੌਰ ਤੇ ਚੰਗੇ ਬਿੰਦੂਆਂ ਦੇ ਵਿੱਚ ਮੈਂ ਨੋਟ ਕੀਤਾ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਸ਼ਾਸਨ ਹੈ ਜਾਂ ਪਿੰਡ ਦਾ ਪ੍ਰਸ਼ਾਸਨ ਹੈ, ਪੰਚਾਇਤ ਹੈ ਚਾਹੇ ਨਗਰ ਕੌਂਸਲ ਹੈ, ਉਹ ਜਦੋਂ ਵੀ ਕੋਈ ਬੁੱਤ ਲੱਗਣਾ ਆ, ਉਹ ਪੰਚਾਇਤ ਦੇ ਮਤੇ ਰਾਹੀਂ ਲੱਗੇ ਔਰ ਜਾਂ ਪ੍ਰਸ਼ਾਸਨ ਦੇ ਜਿਹੜਾ ਕੌਂਸਲ ਦਾ ਮਤੇ ਰਾਹੀਂ ਲੱਗੇ ਔਰ ਉਹਦੇ ਤੇ ਬਕਾਇਦਾ ਜਿਹੜਾ ਡਿਪਾਰਟਮੈਂਟ ਨੂੰ ਜਾਵੇ ਕਿ ਇਹਦੀ ਮਨਜ਼ੂਰੀ ਚਾਹੀਦੀ ਆ। ਜਿਹੜੀ ਤੁਸੀਂ ਗੱਲ ਗੰਦਗੀ ਦੀ ਕੀਤੀ, ਢੇਰ ਦੀ ਕੀਤੀ, ਛੱਪੜਾਂ ਦੀ ਕੀਤੀ, ਕਬਜ਼ੇ ਵਾਲੀ ਜਗ੍ਹਾ ਦੀ ਕੀਤੀ, ਇਹਨਾਂ ਜਗ੍ਹਾ ਦੇ ਉੱਤੇ ਬੁੱਤ ਨਹੀਂ ਲੱਗੇ। ਬਹੁਤ ਸੋਹਣੀ ਗੱਲ ਹੈ ਇਹ ਔਰ ਇਹਦੇ ਲਈ ਮੇਰੇ ਦਿਮਾਗ 'ਚ ਇਹ ਆਇਆ ਕਿ ਇਹ ਸਾਰਾ ਪ੍ਰੋਸੀਜਰ ਜਿਹੜਾ ਆ ਵੈਲਫੇਅਰ ਡਿਪਾਰਟਮੈਂਟ ਦੇ ਮਾਧਿਅਮ ਤੋਂ ਇਹ ਜਾਵੇ। ਇਹ ਸੁਝਾਅ ਤੁਹਾਡਾ ਜਿਹੜਾ ਦਿੱਤਾ ਆ, ਇਹ ਮੈਂ ਲਿਖ ਕੇ ਜ਼ਰੂਰ ਸਰਕਾਰ ਨੂੰ ਭੇਜੂੰਗਾ।